ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੱਚਖੰਡ ਸ਼੍ਰੀ ਮੰਦਿਰ ਸਾਹਿਬ ਜਿੱਥੇ ਲੱਖਾਂ ਜਦਾਜ ਸੰਗਤ ਨਤਮਸਤਕ ਹੁੰਦੀ ਹੈ ਸਾਦੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀ ਹੈ ਇਹ ਸੱਚਖੰਡ ਸ਼੍ਰੀ ਮੰਦਿਰ ਸਾਹਿਬ ਨੂੰ ਆਉਂਦੇ ਰਸਤਿਆਂ ਤੇ ਜਿੰਨਾ ਵਿੱਚ ਅਕਾਲੀ ਫੁੱਲਾ ਸਿੰਘ ਜਿਨੋ ਕਿਉ ਮੰਡੀ ਕਹਿੰਦੇ ਆ ਫਿਰ ਭਰਾਵਾਂ ਵਾਲੇ ਪਤਾਬੇ ਤੋਂ ਰਸਤਾ ਆਉਂਦਾ ਹੈ ਇਸੇ ਤਰ੍ਹਾਂ ਸੁਲਤਾਨਵਿੰਡ ਸੁਲਤਾਨਵਿੰਡ ਤੋਂ ਸੱਚਖੰਡ ਸ਼ੇਰਮਾ ਦਾ ਸਾਰ ਨੂੰ ਰਸਤਾ ਆਉਂਦਾ ਜਿਹੜਾ ਕਈਆਂ ਵਾਲੇ ਬਿਆਰ ਵੀ ਕਹਿੰਦੇ ਆ ਇਸੇ ਤਰ੍ਹਾਂ ਹੀ ਜਿਹੜੇ ਹੋਰ ਰਸਤੇ ਜਿਹੜੇ ਸੱਚਖੰਡ ਸ਼ੇਰਮਾ ਦਾ ਸਾਹਿਬ ਨੂੰ ਆਉਂਦੇ ਨੇ ਇਹਨਾਂ ਸਾਰਿਆਂ ਹੀ ਰਸਤਿਆਂ ਦਾ ਬਹੁਤ ਬੰਦਾ ਆਲਿਆ ਸਫਾਈ ਦਾ ਬੰਦਾ ਆਲਿਆ ਜਿਹੜਾ ਰਸਤਾ ਸੁਲਤਾਨਵੰਡਰ ਰੋਡ ਤੋਂ ਆਉਂਦਾ ਕਿਉਂਕਿ ਇਹੋ ਹੀ ਮੇਨ ਰਸਤਾ ਜਿਹੜਾ ਉਹ ਸਚਕੰਡ ਸ਼ੇਰਵੰਦਰ ਸਾਹਿਬ ਨੂੰ ਆਉਣ ਲਈ ਰਹਿ ਗਿਆ ਇਸ ਰਸਤੇ ਤੇ ਪਹਿਲਾਂ ਪਟਵਟਾਈ ਕਰਕੇ ਕੋਈ ਪੈ ਪਾਏ ਗਏ ਸੀ ਤੇ ਸੰਗਤਨਿਵਾਸ ਵੱਜੀ ਕੀ ਸ਼ਾਇਦ ਇਹ ਜਿਹੜੇ ਸੀਵਰੇਜ ਤੇ ਪੈ ਪਾ ਰਹੇ ਨੇ ਤੇ ਇਹ ਜਿਹੜੀ ਸਫਾਈ ਦਾ ਕੋਈ ਵਧੀਆ ਹੱਲ ਹੋ ਜਾਊਗਾ ਪਰ ਕੋਈ ਵੀ ਸਾਰਤ ਖਾਲ ਨਹੀਂ ਨਿਕਲਿਆ ਸਗੋਂ ਅਗੇ ਨਮੀ ਮਾੜਾਲ ਹੋ ਗਿਆ ਚਾਹੀਦਾ ਤੇ ਕੀ ਉਹ ਜੇ ਪੈਪ ਪਾਈ ਸੀ ਜ ਉਹਨੂੰ ਚਾਲੂ ਕਰਦੇ ਪਰ ਉਹ ਪੈਪ ਚਾਲੂ ਨਹੀਂ ਕੀਤੇ ਤੇ ਉਲਟ ਜਿਹੜਾ ਅੱਗੇ ਨਾਲ ਵੀ ਜਗਾ ਪੁੱਟਤੀ ਆ ਪੁੱਟਣ ਕਰਕੇ ਜਿਹੜੀ ਉਹ ਪੈਪ ਪਾ ਕੇ ਦੁਬਾਰਾ ਪੂਰਤੀ ਆ ਪਰ ਪੂਰਨ ਦੇ ਬਾਵਜੂਦ ਵੀ ਉੱਤੇ ਨਾ ਕੋਈ ਬਜਰੀ ਪਾਈ ਜਾਂ ਨਾ ਹੀ ਉੱਤੇ ਲੁਕ ਪਾਈ ਆ ਉਹ ਕਤੀ ਛੜੀ ਹੋਈ ਹੈ ਜਦੋਂ ਮੀਂਹ ਪੈਂਦਾ ਉੱਚ ਪਾਣੀ ਖੜ ਜਾਂਦਾ ਤੇ ਜਿਹੜੀਆਂ ਸੰਗਤਾ ਲੰਗਦੀਆਂ ਨੇ ਪੈਦਲ ਲੰਗ ਪੈਦਲ ਲੰਗਦੀਆਂ ਉਹਨਾਂ ਨੂੰ ਛੱਟੇ ਪਾ ਕੇ ਜਿਦ ਤਰ੍ਹਾਂ ਕੋਈ ਲਾਗੂ ਗੱਡੀ ਗੜਾ ਲੰਗਿਆ ਕੋਈ ਮੋਟਰਸਾਈਕਲ ਟੰਗਿਆ ਉਹਨਾਂ ਛੱਟੇ ਪਾ ਕੇ ਉਹਦੇ ਕੱਪੜੇ ਖਰਾਬ ਕਰ ਦਿੰਦਾ ਇਸੇ ਤਰ੍ਹਾਂ ਜਿਹੜਾ ਕਿਉਂ ਮੰਡੀ ਤੋਂ ਦਰਬਾਰ ਸਾਹਿਬ ਨੂੰ ਰਸਤਾ ਆਉਂਦਾ ਆ ਉੱਥੇ ਵੀ ਕਈ ਆਮ ਹੀ ਵੇਖਣ ਚਾਹੁੰਦਾ ਸੀਵਰੇਜ ਭਰਿਆ ਹੁੰਦਾ ਪਾਣੀ ਸੜਕ ਤੇ ਹੁੰਦਾ ਜਦੋਂ ਕਿਤੇ ਮਾੜਾ ਜਾਂ ਮੀਂਹ ਪੈ ਜਾਂਦਾ ਤੇ ਜਿਹੜੀਆਂ ਸਾਡੀਆਂ ਭੈਣਾਂ ਨੇ ਜਾਂ ਭਰਾ ਨੇ ਉਹਨਾਂ ਨੂੰ ਪਹੁੰਚੇ ਤਾਂ ਚੁੱਕ ਕੇ ਤੋੜਨਾ ਪੈਂਦਾ ਅਕਸਰ ਹੀ ਵੇਖਦੇ ਆ ਕਿ ਜਦੋਂ ਮੀਂਹ ਪੈਂਦਾ ਤੇ ਬੀਬੀਆਂ ਭੈਣਾਂ ਨੇ ਜੁੱਤੀਆਂ ਹੱਥੇ ਚ ਫੜੀਆਂ ਹੁੰਦੀਆਂ ਜਿਹਦੇ ਨਾਲ ਜੜੀ ਸੰਗਤ ਬਾਹਰ ਆਉਂਦੀ ਹੈ ਉਹਨਾਂ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈਂਦਾ ਸੱਚ ਕਹਾਂ ਅਸ਼ੀਰਵਾਦ ਸਾਹਿਬ ਵਰਲਡ ਦਾ ਉਹ ਸਥਾਨ ਹੈ ਜਿੱਥੇ ਹਰ ਇੱਕੀ ਵਿਅਕਤੀ ਚਾਹੇ ਉਹ ਕਿਸੇ ਵੀ ਧਰਮ ਦਾ ਕਿ ਆ ਰਿਓ ਕਿਸੇ ਵੀ ਫਿਰਕੇ ਦਾ ਆ ਜਾਂ ਕਿਸੇ ਵੀ ਜਾਤ ਬਰਾਦਰੀ ਦਾ ਉਹ ਨਤਮਸਤਕ ਹੁੰਦਾ ਆ ਇਹੋ ਜਿਹਾ ਸਤਾਨ ਤੇ ਆਉਣ ਵਾਲੇ ਰਸਤਿਆਂ ਦਾ ਐਡਾ ਮੰਦਾ ਹਾਲ ਵੇਖ ਕੇ ਜਿੱਥੇ ਸੰਗਤਾਂ ਨੇ ਮਨ ਨੂੰ ਠੇਸ ਪਹੁੰਚਦੀ ਉੱਥੇ ਸਾਡੇ ਮਨ ਨੂੰ ਬਹੁਤ ਠੇਸ ਪਹੁੰਚਦੀ ਆ ਇਸ ਵਕਤ ਸਵਾਦ ਵਿੱਚ ਕਈ ਵਾਰ ਜਿਹੜੇ ਕਾਰਜਪ੍ਰਸ਼ੰਦ ਅਧਿਕਾਰੀ ਨੇ ਉਹਨਾਂ ਨਾਲ ਵੀ ਗੱਲ ਉੱਚੀ ਆ ਪਰ ਕੋਈ ਵੀ ਸਾਰਥਕ ਹੱਲ ਹੁਣ ਤੱਕ ਨਹੀਂ ਨਿਕਲਿਆ ਹੁਣ ਵੀ ਇੱਕ ਪੱਤਰਕਾ ਜਿਹੜੀ ਮੈਂ ਉਹ ਕਮਿਸ਼ਨਰ ਸਾਹਿਬ ਨੂੰ ਭੇਜੀਆ ਦੋ ਪੱਤਰਕਾਾਂ ਭੇਜੀਆਂ ਨੇ ਇੱਕ ਆ ਤੁਹਾਡੇ ਸਾਹਮਣੇ ਆ ਇਹ ਮੈਂ ਕੱਲ ਦੁਬਾਰਾ ਭੇਜੀਆਂ ਨੇ ਇਸ ਤੋਂ ਪਹਿਲਾਂ ਵੀ ਮੈਂ ਕਈ ਵਾਰ ਜਿਹੜੇ ਪਹਿਲੇ ਕਮਿਸ਼ਨਰ ਸੀ ਉਹਨਾਂ ਨੂੰ ਵੀ ਮਿਲ ਕੇ ਇਹ ਗੱਲਾਂ ਕਹੀਆਂ ਸੀ ਹੁਣ ਇੱਕ ਹਾਲ ਦੋ ਪੱਤਰਕਾਾਂ ਵਾਜ ਭੇਜੀਆਂ ਨੇ ਕਿੜਿਆ ਦਰਵਾਜ਼ਾ ਸਾਹਿਬ ਦਾ ਚੁਗਿਰਦਾ ਜਿਹਨੂੰ ਗਲਿਆਰਾ ਕਹਿ ਦਿੰਦੇ ਆ ਇਹਦਾ ਵੀ ਸਾਸਪਾਈ ਦਾ ਬਹੁਤ ਬੰਦਾ ਵਾਲਾ ਇੱਥੇ ਅਕਸਰ ਹੀ ਜਿਹੜੇ ਨਸ਼ਾ ਕਰਦੇ ਨੇ ਜਿਸ ਵੇ ਕੀ ਨੇ ਉਹ ਜਾਂ ਜਿਹੜੇ ਲੁੱਟਮਾਰ ਕਰਨ ਵਾਲੇ ਬੰਦੇ ਅਕਸਰ ਹੀ ਇੱਥੇ ਵੇਲੇ ਬੈਠੇ ਰਹਿੰਦੇ ਨੇ ਜੇ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜੇ ਸਰਕਾਰ ਨਹੀਂ ਚਲਾ ਸਕਦੀ ਇਹ ਨੂੰਗਲੇਰੇ ਨੂੰ ਸਾਨੂੰ ਦੇ ਦਿਓ ਅਸੀਂ ਆਪੇ ਚਲਾ ਲਾਂਗੇ ਇਸੇ ਤਰ੍ਹਾਂ ਇੱਥੇ ਇੱਕ ਬਾਥਰੂਮ ਨੇ ਮੈਂ ਕੱਲ ਵੀ ਪੁੱਡਾ ਸਾਹਿਬ ਪੁੱਡਾ ਦੇ ਰੇੜੇ ਅਧਿਕਾਰੀ ਸੀ ਉਹਨਾਂ ਨੂੰ ਫੋਨ ਤੇ ਗੱਲ ਕੀਤੀ ਸੀ ਕਿ ਜੇ ਉਹ ਜਿਹੜਾ ਤੁਸੀਂ ਬਾਥਰੂਮ ਉਹਦੇ ਪੈਸੇ ਲੈਂਦੇ ਨੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਸਾਨੂੰ ਦੇ ਦਿਓ ਅਸੀਂ ਫ੍ਰੀ ਸੇਵਾ ਕਰਾਂਗੇ ਕਿਉਂਕਿ ਇੱਕ ਤੇ ਉਹ ਬਿਲਕੁਲ ਜੁੜੇ ਘਰ ਦੇ ਲੱਗੇ ਆ ਤੇ ਸਾਫ ਸਪਾਈ ਦਾ ਬਹੁਤ ਬੰਦਾ ਆਲਾ ਜਦੋਂ ਸੰਗਤ ਉੱਥੇ ਲੰਘਦੀ ਆ ਤੇ ਉਹ ਮੂੰਹ ਤੇ ਆਏ ਰਮਾਲ ਲੈ ਲਿੰਦੀਆਂ ਨੇ ਮਤਲਬ ਭਾਵ ਕਹਿਣ ਤੋਂ ਕੀ ਜੜੀ ਉਹਦੀ ਦੁਰਗੰਧ ਉਹ ਬਾਹਰ ਤੱਕ ਆਉਂਦੀ ਆ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਜੇ ਉਹ ਸਾਨੂੰ ਪ੍ਰਬੰਧ ਦੇ ਦਿਓ ਅਸੀਂ ਉੱਥੇ ਸਫਾਈ ਵਾਲੇ ਆ ਕੇ ਤੇ ਬਿਨਾ ਕਿਸੇ ਚਾਰਜ ਤੋਂ ਅਸੀਂ ਫ੍ਰੀ ਸੇਵਾ ਕਰਾਂਗੇ ਤੇ ਮੈਂ ਮੈਂ ਇਥੋਂ ਤੱਕ ਵੀ ਕਿਹਾ ਸੀ ਕਿ ਜੇ ਤੁਸੀਂ ਇਹਨਾਂ ਨੂੰ ਦੱਸਿਆ ਕਿ ਅਸੀਂ ਠੇਕੇ ਦੇ ਦਿੱਤਾ ਹੋਇਆ ਮੈਂ ਇਹ ਵੀ ਬੇਨਤੀ ਕੀਤੀ ਕਿ ਜੇ ਤੁਸੀਂ ਸਾਨੂੰ ਫ੍ਰੀ ਨਹੀਂ ਦੇਣਾ ਚਾਹੁੰਦੇ ਤੇ ਜਿਹੜੋ ਤੁਸੀਂ ਜਿੰਨਾਂ ਤੋਂ ਠੇਕਾ ਲੈ ਉਹਨਾਂ ਨੂੰ ਦਿੰਦੇ ਹੋ ਉਹੀ ਠੇਕਾ ਅਸੀਂ ਭਰ ਕੇ ਸਾਨੂੰ ਦੇ ਦਿਓ ਅਸੀਂ ਸੰਗਤਾਂ ਦੀ ਸਹੂਲਤ ਲਈ ਇਹਦਾ ਸਾਫ ਸਪਾਈ ਦਾ ਵਧੀਆ ਪ੍ਰਬੰਧ ਕਰ ਲੀਏ ਮੈਂ ਉਹਨਾਂ ਨੇ ਕਿਹਾ ਸੀ ਮੈਂ ਵਿਚਾਰ ਕਰਦਾ ਮੈਂ ਹੁਣ ਵੀ ਉਹਨਾਂ ਨੂੰ ਇਤੋਂ ਬਾਅਦ ਜਦੋਂ ਫ੍ਰੀ ਹੋ ਗਏ ਪੁੱਛਾਂਗਾ ਕਿ ਉਹਨਾਂ ਨੇ ਮੈਨੂੰ ਕੀ ਉਹਨਾਂ ਦੀ ਪਾਲਿਸੀ ਬਣੀ ਜਾਂ ਕੀ ਪਲਾਨਿੰਗ ਆ ਕਿ ਸਾਨੂੰ ਉਹ ਦੇਣਗੇ ਜਾਂ ਨਹੀਂ ਦੇਣਗੇ ਮੈਂ ਦੁਬਾਰਾ ਬੁੱਚੀ ਪ੍ਰਸ਼ਾਸਨ ਨੂੰ ਕਾਰਪੋਰੇਸ਼ਨ ਨੂੰ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਸਤਖੰਡ ਸ਼੍ਰੀਮੰਤ ਦਸ ਸਾਹਿਬ ਨੂੰ ਜਿਹੜੇ ਰਸਤੇ ਆਉਂਦੇ ਨੇ ਇਹਨਾਂ ਵੱਲ ਉਚੇਚਾ ਧਿਆਨ ਦਿੱਤਾ ਜਾਵੇ ਕਿਉਂਕਿ ਇਹ ਆਸਥਾ ਦਾ ਕੇਂਦਰ ਆ ਆਸਤਾ ਨਰੀ ਯਾਨੀ ਕਿ ਸਿੱਖਾਂ ਦੀ ਆ ਹਰ ਇੱਕ ਧਰਮ ਦੀ ਆਸਤਾ ਆ ਤੇ ਇਹ ਸਰਬਸਾਂਝੀ ਵਾਲਤਾ ਦਾ ਜਿਹੜਾ ਉਹ ਮੰਦਿਰ ਹਰਮੰਦਰ ਆ ਜਿੱਥੇ ਹਰ ਇੱਕੀ ਵਿਅਕਤੀ ਆ ਕੇ ਨਤਮਸਤਕ ਹੁੰਦਾ ਆ ਤੇ ਇਹੋ ਜੇ ਅਸਥਾਨ ਤੇ ਜਿਹੜੇ ਰਸਤੇ ਨੇ ਉਹ ਬੜੇ ਵਧੀਆ ਹੋਣੇ ਚਾਹੀਦੇ ਨੇ ਜਿਹੜਾ ਕੋਈ ਬਾਹਰੋਂ ਵਿਦੇਸ਼ੀ ਜਾਂ ਦੇਸੀ ਆਵੇ ਉਹ ਵੇਖ ਕੇ ਹੀ ਮਾਣ ਮਹਿਸੂਸ ਕਰੇ ਕਿ ਮੈਂ ਅੰਮ੍ਰਿਤਸਰ ਚ ਆਇਆ ਤੇ ਸਤਿਗੁਰੂ ਸ਼੍ਰੀ ਮੰਦਿਰ ਸਾਹਿਬ ਦੇ ਰਸਤੇ ਤੇ ਜਾ ਰਿਹਾ ਆ ਇਥੇ ਵੇਖ ਕੇ ਉਹਨੂੰ ਕੋਈ ਨਾ ਕੋਈ ਸੇਧ ਮਿਲਣੀ ਚਾਹੀਦੀ ਆ ਪਰ ਵੇਖਣ ਦੇ ਜਿਹੜੇ ਰਸਤੇ 'ਚ ਹੁਣ ਇੱਕ ਹੋਰ ਮੇਰੇ ਗੱਲ 'ਤੇ ਆਈ ਕਿ ਜਿਹੜੇ ਇਹ ਰਸਤੇ 'ਤੇ ਆਮ ਫੋਟੋਗ੍ਰਾਫਰ ਜਿਹੜੇ ਫੋਟੋਆਂ ਖਿੱਚਦੇ ਨੇ ਮੈਂ ਉਹ ਉਹ ਵੀ ਚਿੱਠੀ ਇੱਕ ਪੁਲਿਸ ਕਮਿਸ਼ਨ ਨੂੰ ਭੇਜੀ ਆ ਇਹ ਜਿਹੜੇ ਫੋਟੋਗ੍ਰਾਫਰ ਨੇ ਉਹ ਫੋਟੋਆਂ ਖਿੱਚਦੇ ਨੇ ਕਈ ਵਾਰ ਉਹ ਇੱਥੋਂ ਤੱਕ ਵੀ ਲੜਾਈ ਝੜਾਣਾ ਵੀ ਕਰਦੇ ਨੇ ਇਸੇ ਤਰ੍ਹਾਂ ਮੰਗਦੇ ਨੇ ਉਹ ਜਿਹੜਾ ਕੋਈ ਜੋੜਾ ਕੋਈ ਨੰਗਦਾ ਆ ਨਵਾਂ ਵਿਆਹ ਆ ਉਹਦੇ ਗੱਲ 'ਚ ਬਦਵਧ ਹਾਰ ਪਾ ਦਿੰਦੇ ਨੇ ਜੇ ਕੋਈ ਬਾਹਰੋਂ ਆਉਂਦਾ ਉਹਦੇ ਗੱਲ 'ਚ ਹਾਰ ਪਾ ਦਿੰਦੇ ਨੇ ਉਹ ਭਾਵ ਕਹਿਣ ਦਾ ਕਿ ਧੱਕੇ ਨਾਲ ਪੈਸੇ ਮੰਗਦੇ ਨੇ ਤੇ ਜਿਹੜਾ ਬਰ ਉਹ ਵਿਦੇਸ਼ ਤੋਂ ਜਾਂ ਦੇਸ਼ ਤੋਂ ਆਉਂਦਾ ਉਹ ਉਹਦੇ ਲਈ ਮਨ 'ਚ ਬੜਾ ਪ੍ਰਭਾਵ ਪੈਂਦਾ ਕਿ ਏਡੀ ਵੱਡੀ ਧਰਤੀ ਆ ਤੇ ਇਹ ਲੋਕੀ ਬਦਵਧ ਵਾਲੇ ਸਾਡੇ ਕੋਲ ਪੈਸੇ ਮੰਗਦੇ ਨੇ ਮੈਂ ਉਸ ਬੰਦੇ ਕਮਿਸ਼ਨ ਸਾਹਿਬ ਨੂੰ ਬੇਨਤੀ ਕੀਤੀ ਕਰਦਾ ਕਿ ਉਹ ਉਸ ਪ੍ਰਸ਼ਾਸਨ ਰਾਹੀਂ ਇਹਨਾ ਅਨਸਰ ਅਨੁਨਤ ਭਾਵੇ ਤਾਂ ਜੋ ਜਿਹੜਾ ਵਿਅਕਤੀ ਸੱਚਕ੍ਰਮ ਸ਼੍ਰੀਮੰਦਰ ਸਾਹਿਬ ਦੇ ਦਰਸ਼ਨਾਂ ਲਈ ਆਉਂਦਾ ਵਾ ਉਹ ਚੰਗਾ ਪ੍ਰਭਾਵ ਲੈ ਕੇ ਜਾਵੇ ਇਹ ਸਾਡਾ ਪ੍ਰਭਾਵ ਨਹੀਂ ਪੈਣਾ ਇਹ ਪੁਲਿਸ ਪ੍ਰਸ਼ਾਸਨ ਦਾ ਹੀ ਪੈਣਾ ਜਾਂ ਸਿਵਲ ਪ੍ਰਸ਼ਾਸਨ ਦਾ ਹੀ ਪ੍ਰਭਾਵ ਜਾਣਾ ਹੈ ਕਿ ਇਹ ਇੱਥੇ ਦਾ ਪੁਲਿਸ ਪ੍ਰਸ਼ਾਸਨ ਜਾਂ ਸਿਵਲ ਪ੍ਰਸ਼ਾਸਨ ਬਹੁਤ ਵਧੀਆ ਆ ਤਾਂ ਹੀ ਸ਼ਹਿਰ 'ਚ ਜਿਹੜੀ ਉਹ ਲਾਅ ਐਂਡ ਆਂਡਰ ਅਤੇ ਸਾਬ ਸਫਾਈ ਦਾ ਵਧੀਆ ਪ੍ਰਬੰਧ ਆ ਇੰਨੀਆਂ ਹੀ ਬੇਨਤੀਆਂ ਕਰਦਾ ਮੈਂ ਕਿਵੇਂ ਜਾ ਚਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ